ਆਜ਼ਾਦ ਭਾਰਤ ਦੇ ਵਿੱਚ ਪੰਜਾਬੀਆਂ ਨਾਲ ਹੁੰਦੇ ਵਿਤਕਰਿਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ, ਉਸੇ ਤਰ੍ਹਾਂ ਵਿਤਕਰਿਆਂ ਦੀ ਸੂਚੀ ਲੰਬੀ ਹੁੰਦੀ ਜਾ ਰਹੀ ਹੈ। ਅੱਜ ਇਸੇ ਤੇ ਹੀ ਗੱਲ ਕਰਾਂਗੇ, ਇਸ ਤੇ ਕੀ ਮਾਇਨੇ ਸਿੱਖ ਬੁੱਧੀਜੀਵੀਆਂ ਨੇ ਕੱਢੇ ਨੇ ਤੇ ਇਸ ਦਾ ਹੱਲ ਕੀ ਹੋਣਾ ਚਾਹੀਦਾ, ਇਸ ਦੀ ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਅਪੀਲ ਹੈ ਕਿ ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਹਲੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਧੰਨਵਾਦੀ ਹੋਵਾਂਗੇ। ਇਸ ਦੁਨੀਆ ਦੇ ਸਾਰੇ ਝਗੜੇ ਨਾ ਬਰਾਬਰੀ, ਬੇਇਨਸਾਫੀ ਅਤੇ ਵਿਤਕਰਿਆਂ ਦੇ ਵਿੱਚੋਂ ਉਪਜਦੇ ਨੇ। ਇਹ ਵਿਤਕਰਾ ਜਾਂ ਅਨਿਆਏ ਬੇਸ਼ੱਕ ਹਕੂਮਤ ਕਿਸੇ ਨਾਲ ਰਾਜਨੀਤਿਕ, ਆਰਥਿਕ ਜਾਂ ਸਮਾਜਿਕ ਤੌਰ ਤੇ ਕਰੇ ਜਾਂ ਫਿਰ ਕੋਈ ਧਰਮ ਜਾਂ ਕਿਸੇ ਧਰਮ ਦੇ ਆਗੂ ਦੂਜੇ ਧਰਮ ਦੇ ਲੋਕਾਂ ਜਾਂ ਆਪਣੇ ਧਰਮ ਦੇ ਹੀ ਲੋਕਾਂ ਦਾ ਸ਼ੋਸ਼ਣ ਕਰਨ ਜਾਂ ਉਹਨਾਂ ਦੀ ਧਾਰਮਿਕ ਆਜ਼ਾਦੀ ਨੂੰ ਖਤਮ ਕਰਨ ਦਾ ਯਤਨ ਕਰਨ, ਤਾਂ ਹੀ ਦੁਨੀਆ ਵਿੱਚ ਸੰਕਟ ਖੜੇ ਹੁੰਦੇ ਨੇ ਤੇ ਇਸ ਨਾਲ ਬੜੇ ਵੱਡੇ ਨਰਸੰਹਾਰ ਹੋਂਦ ਵਿੱਚ ਆਉਂਦੇ ਨੇ। ਪਸ਼ੂ ਪੰਛੀ ਵੀ ਆਪਣੀ ਨਿੱਜੀ ਜ਼ਿੰਦਗੀ ਵਿੱਚ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕਰਦੇ, ਉਹ ਵੀ ਸਦਾ ਆਜ਼ਾਦ ਰਹਿ ਕੇ ਖੁਸ਼ ਨੇ। ਫਿਰ ਮਨੁੱਖ ਜਿਹੜਾ ਕਿ ਸੋਝੀ ਰੱਖਦਾ, ਉਹ ਕਿਵੇਂ ਕਿਸੇ ਦੀ ਗੁਲਾਮੀ ਕਬੂਲ ਕਰ ਲਵੇ? ਜਦ ਸਾਰੀਆਂ ਬਰਾਦਰੀਆਂ ਇਕੱਠੀਆਂ ਹੋ ਕੇ ਆਜ਼ਾਦੀ ਲਈ ਲੜੀਆਂ ਹੋਣ ਅਤੇ ਜਿਨ੍ਹਾਂ ਨੇ ਆਜ਼ਾਦੀ ਲਿਆਉਣ ਲਈ, ਭਾਵ ਸਿੱਖਾਂ ਨੇ ਸਭ ਤੋਂ ਛੋਟੀ ਕੌਮ ਹੋਣ ਦੇ ਬਾਵਜੂਦ ਸਭ ਤੋਂ ਵੱਡਾ ਯੋਗਦਾਨ ਪਾਇਆ ਹੋਵੇ, ਉਹਨਾਂ ਨੂੰ ਲੋਕਤੰਤਰ ਵਿੱਚ ਥਾਂ-ਥਾਂ ਜਲੀਲ ਹੋਣਾ ਪਵੇ ਤਾਂ ਉਹ ਕੀ ਸੋਚਣ ਲਈ ਮਜਬੂਰ ਹੋਣਗੇ? ਸਿੱਖ ਨੂੰ ਗੁਰੂ ਦਾ ਸਪਸ਼ਟ ਉਪਦੇਸ਼ ਹੈ ਕਿ ਜਲਾਲਤ ਦਾ ਜੀਵਨ ਬੇਅਰਥ ਹੈ। ਪਿਛਲੇ ਦਿਨੀ ਕੁਝ ਘਟਨਾਵਾਂ ਵਾਪਰੀਆਂ ਜਿਸ ਨੇ ਪੰਜਾਬੀਆਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਹਲੇ ਹਰਿਆਣਾ ਦੇ ਵਿੱਚ ਇੱਕ ਨੌਜਵਾਨ ਨੂੰ ਕੜਾ ਪਾਇਆ ਹੋਣ ਕਰਕੇ ਜਲੀਲ ਕਰਨ ਅਤੇ ਰਾਜਸਥਾਨ ਵਿੱਚ ਇੱਕ ਸਿੱਖ ਬੱਚੀ ਨੂੰ ਅੰਮ੍ਰਿਤਧਾਰੀ ਹੋਣ ਕਰਕੇ ਜੁਡੀਸ਼ੀਅਰ ਦੇ ਟੈਸਟ ਵਿੱਚ ਬੈਠਣ ਦੀ ਆਗਿਆ ਨਹੀਂ ਦੇਣੀ, ਇਹ ਖਬਰਾਂ ਹਲੇ ਠੰਡੀਆਂ ਨਹੀਂ ਪਈਆਂ ਸਨ ਕਿ ਦਿੱਲੀ ਨੇ ਹੋਰ ਚੰਦ ਚਾੜ੍ਹ ਦਿੱਤਾ। ਭਾਰਤ ਸਰਕਾਰ ਵੱਲੋਂ ਸਵੱਛ ਭਾਰਤ ਸਕੀਮ ਅਧੀਨ ਸਨਮਾਨਿਤ ਪੰਚਾਇਤ ਅਤੇ ਪਿੰਡ ਕਲਾਸਨਾ ਦੇ ਸਰਪੰਚ ਗੁਰਧਿਆਨ ਸਿੰਘ ਨੂੰ ਆਜ਼ਾਦੀ ਦਿਹਾੜੇ ਤੇ ਸਰਕਾਰ ਨੇ ਸੱਦਾ ਦੇ ਕੇ ਬੁਲਾਇਆ, ਪਰ ਕਿਸੇ ਅਧਿਕਾਰੀ ਨੇ ਉਸ ਦੀ ਕਿਰਪਾਨ ਸਾਹਿਬ ਦੇਖ ਕੇ ਉਸ ਨੂੰ ਸਮਾਗਮ ਅੰਦਰ ਜਾਣ ਤੋਂ ਮਨਾ ਕਰ ਦਿੱਤਾ, ਜਿਸ ਦੇ ਵਿਰੋਧ ਵਿੱਚ ਸਰਪੰਚ ਨੇ ਪਿੰਡ ਦੀ ਸਹਿਮਤੀ ਨਾਲ ਭਾਰਤ ਸਰਕਾਰ ਵੱਲੋਂ ਦਿੱਤੇ ਸਨਮਾਨ ਵਾਪਸ ਕਰ ਦਿੱਤੇ। ਹਾਲੇ ਮਾਮਲਾ ਪੂਰੀ ਤਰ੍ਹਾਂ ਸੁਰਖੀਆਂ ਵਿੱਚ ਸੀ ਕਿ ਬਜ਼ੁਰਗ ਕਿਸਾਨ ਆਗੂ ਅਤੇ ਪੰਥਕ ਸ਼ਖਸੀਅਤ ਬਲਦੇਵ ਸਿੰਘ ਸਿਰਸਾ ਨੂੰ ਦਿੱਲੀ ਵਿੱਚ ਹੀ ਮੈਟਰੋ ਤੇ ਚੜ੍ਹਨ ਤੋਂ ਇਸ ਕਰਕੇ ਰੋਕ ਦਿੱਤਾ ਗਿਆ ਕਿ ਉਹਨਾਂ ਨੇ ਕਿਰਪਾਨ ਪਾਈ ਹੋਈ ਸੀ। ਦਿੱਲੀ 'ਚ ਸੀਨੀਅਰ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੂੰ ਮੈਟਰੋ ਰੇਲ 'ਚ ਸਫ਼ਰ ਕਰਨ ਤੋਂ ਰੋਕਿਆ ਗਿਆ। ਬਲਦੇਵ ਸਿੰਘ ਸਿਰਸਾ ਨੂੰ ਦਿੱਲੀ ਰੇਲਵੇ ਮੈਟਰੋ 'ਚ ਕਿਰਪਾਨ ਪਹਿਨਣ ਕਾਰਨ ਸਫ਼ਰ ਕਰਨ ਦੀ ਆਗਿਆ ਨਹੀਂ ਦਿੱਤੀ ਗਈ। ਬਲਦੇਵ ਸਿੰਘ ਸਿਰਸਾ ਨੂੰ ਦਿੱਲੀ ਤੋਂ ਬੰਗਲਾ ਸਾਹਿਬ ਜਾਣਾ ਸੀ। ਸਿਰਸਾ ਨੇ ਗੁੱਸੇ ਵਿੱਚ ਆ ਕੇ ਕਿਹਾ ਕਿ ਸਿੱਖ ਕੌਮ ਗੁਲਾਮਾਂ ਦੇ ਗੁਲਾਮ। ਇਹਨਾਂ ਸ਼ਬਦਾਂ ਨੇ ਬਹੁਤ ਕੁਝ ਸਪਸ਼ਟ ਕਰ ਦਿੱਤਾ ਕਿ ਉਹਨਾਂ ਦੇ ਦਿਲ ਦੀ ਕੀ ਭਾਵਨਾ ਸੀ। ਉਹਨਾਂ ਕਿਹਾ ਕਿ ਆਜ਼ਾਦ ਭਾਰਤ ਵਿੱਚ ਸਿੱਖਾਂ ਨਾਲ ਅਜਿਹਾ ਵਤੀਰਾ ਕੀਤਾ ਜਾ ਰਿਹਾ, ਜਦਕਿ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਵੱਲੋਂ ਦਿੱਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਪੰਜਾਬੀ ਕਿੱਥੇ ਜਾਣ, ਕੀ ਸਿੱਖਾਂ ਲਈ ਵੱਖਰੇ ਕਾਨੂੰਨ ਨੇ, ਅਸੀਂ ਕਿੱਥੇ ਜਾਈਏ? ਇਸ ਮੌਕੇ ਸਿਰਸਾ ਵੱਲੋਂ ਰੇਲਵੇ ਸਟੇਸ਼ਨ ਤੋਂ ਵੀਡੀਓ ਵੀ ਬਣਾਈ ਗਈ। ਦੱਸ ਦਈਏ ਕਿ ਭਾਰਤੀ ਸੰਵਿਧਾਨ ਵਿੱਚ ਸਿੱਖ ਨੂੰ ਸਰਕਾਰੀ ਦਫ਼ਤਰ ਜਾਂ ਕਿਤੇ ਵੀ ਕਿਰਪਾਨ ਪਾ ਕੇ ਜਾਣ ਦੀ ਆਗਿਆ, ਤਾਂ ਫਿਰ ਇਹ ਤਾਨਾਸ਼ਾਹ ਅਧਿਕਾਰੀ ਕੌਣ ਹੁੰਦੇ ਨੇ ਜਿਹੜੇ ਸੰਵਿਧਾਨ ਦੇ ਉੱਪਰ ਦੀ ਹੋ ਕੇ ਕੰਮ ਕਰਦੇ ਨੇ? ਸਿੱਖ ਬੁੱਧੀਜੀਵੀ ਸੋਚਦੇ ਨੇ ਕਿ ਅਸਲ ਵਿੱਚ ਕੁਝ ਕੱਟੜਵਾਦੀ ਹਰ ਸਮੇਂ ਸਿੱਖਾਂ ਦੇ ਖਿਲਾਫ ਜ਼ਹਿਰੀਲਾ ਪ੍ਰਚਾਰ ਕਰਦੇ ਨੇ, ਜਿਸ ਕਰਕੇ ਹਰ ਛੋਟੇ ਵੱਡੇ ਅਧਿਕਾਰੀ ਵਿੱਚ ਸਿੱਖਾਂ ਪ੍ਰਤੀ ਨਫ਼ਰਤ ਭਰ ਰਹੀ ਹੈ ਤੇ ਉਹ ਸਿੱਖਾਂ ਨੂੰ ਜਲੀਲ ਕਰਨ ਦਾ ਕੋਈ ਵੀ ਵੱਡਾ ਛੋਟਾ ਮੌਕਾ ਹੱਥੋਂ ਨਹੀਂ ਜਾਣ ਦਿੰਦੇ। ਜੇ ਇਸ ਵਿੱਚ ਬੀਜੇਪੀ ਸਰਕਾਰ ਦੀ ਸਹਿਮਤੀ ਨਾ ਹੋਵੇ ਤਾਂ ਘੱਟੋ-ਘੱਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਹੁਣ ਤੱਕ ਬਿਆਨ ਜ਼ਰੂਰ ਆ ਜਾਂਦਾ। ਬੁੱਧੀਜੀਵੀ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਜੇ ਇੰਨੀ ਹੀ ਨਫ਼ਰਤ ਭਰੀ ਹੋਈ ਹੈ ਜਾਂ ਸਰਕਾਰ ਸਿੱਖਾਂ ਨੂੰ ਇਸ ਹੱਦ ਤੱਕ ਜਲੀਲ ਕਰਨਾ ਚਾਹੁੰਦੀ ਹੈ, ਤਾਂ ਫਿਰ ਸਿੱਖਾਂ ਖਿਲਾਫ ਸਿੱਧੇ ਰੂਪ ਵਿੱਚ ਮੀਜ ਮਨ ਤੇ ਹੋਰ ਹਾਕਮਾਂ ਵਾਂਗੂ ਜੰਗ ਦਾ ਐਲਾਨ ਕਰ ਦੇਣਾ ਚਾਹੀਦਾ। ਫੌਜ ਸਮੇਤ ਹਰ ਸਰਕਾਰੀ ਮਹਿਕਮੇ ਵਿੱਚੋਂ ਸਿੱਖਾਂ ਨੂੰ ਕੱਢ ਦੇਣਾ ਚਾਹੀਦਾ। ਫਿਰ ਇਹਨਾਂ ਸਿੱਖਾਂ ਤੋਂ ਨਾਲ ਰੱਖ ਕੇ ਵੀ ਕੀ ਕਰਾਉਣਾ? ਹੁਣ ਕਸੂਰ ਸਿੱਖਾਂ ਦਾ ਨਹੀਂ, ਸਿੱਖਾਂ ਨੇ ਲੱਖਾਂ ਦੀ ਗਿਣਤੀ ਵਿੱਚ ਸ਼ਹਾਦਤਾਂ ਦੇ ਕੇ ਆਪਣੀਆਂ ਵਫਾਦਾਰੀਆਂ ਦਾ ਸਬੂਤ ਦਿੱਤਾ, ਪਰ ਜੇ ਭਾਰਤੀ ਨਿਜ਼ਾਮ ਜਾਂ ਇੱਥੋਂ ਦੀ ਬਹੁ ਗਿਣਤੀ ਨੂੰ ਸਿੱਖਾਂ ਨਾਲ ਸੱਚਮੁੱਚ ਹੀ ਇੰਨੀ ਨਫ਼ਰਤ ਹੋ ਚੁੱਕੀ ਹੈ, ਤਾਂ ਫਿਰ ਸਿੱਖਾਂ ਨੂੰ ਨਾਲ ਰੱਖ ਕੇ ਕਰਨਾ ਵੀ ਕੀ ਹੈ? ਸਿੱਖਾਂ ਨੂੰ ਵੀ ਸਪਸ਼ਟ ਤੌਰ ਤੇ ਕਹਿਣਾ ਪਵੇਗਾ ਕਿ ਜੇ ਇੰਨੀ ਹੀ ਨਫ਼ਰਤ ਹੈ ਤਾਂ ਫਿਰ ਸਾਡਾ ਖਹਿੜਾ ਛੱਡ ਦਿਓ।